ਮੈਂ ਮੰਮੀ ਤੋਂ ਖਾਧੀਆਂ ਗਾਲਾਂ, ਕਿਉਂਕਿ ਮੈਂ ਸਾਰੇ ਦਾ ਸਾਰਾ ਦੁੱਧ ਚਾਹ ਦੇ ਵਿੱਚ ਉਲਟਾ ਦਿੱਤਾ। ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਬੜਾ ਕੰਮਕਾਰ, ਬਸ ਮੁੜਕੋ ਮੁੜਕੀ ਹੋ ਗਏ ਯਾਰ। ਜਦੋਂ ਵੇਖਿਆ ਟਾਈਮ ਤਾਂ ਵੱਜ ਚੁੱਕੇ ਸੀ ਸ਼ਾਮ ਦੇ 4:15। ਫਿਰ ਮੈਂ ਚੱਕੇ ਆਪਣੇ ਕੱਪੜੇ, ਨਹਾ ਕੇ ਹੋਣ ਲਈ ਤਿਆਰ। ਜਦੋਂ ਮੈਂ ਟੂਟੀ ਖੋਲ੍ਹ ਕੇ ਪਾਣੀ ਦੇਖਿਆ ਤਾਂ ਪਾਣੀ ਬਹੁਤ ਹੀ ਜ਼ਿਆਦਾ ਅੱਗ ਵਰਗਾ ਪਿਆ ਸੀਗਾ ਅਤੇ ਮੈਂ ਤਾਂ ਆਪਣਾ ਹੱਥ ਮਚਾ ਲੈਣਾ ਸੀਗਾ। ਫਿਰ ਮੈਂ ਟੈਂਕੀ ਵੱਲ ਮੋੜ ਦਿੱਤੇ ਗੇਟ ਵਾਲ ਅਤੇ ਦੱਬਤੀ ਮੋਟਰ ਦੀ ਸੁੱਚ। ਹਜੇ ਮੈਂ ਪੇਸਟ ਲਾ ਕੇ ਬੁਰਸ਼ ਕਰਨ ਹੀ ਲੱਗਾ ਸੀਗਾ ਕਿ ਇੰਨੇ 'ਚ ਸਾਡੇ ਘਰੇ ਰਿਸ਼ਤੇਦਾਰ ਆ ਗਏ। ਰਿਸ਼ਤੇਦਾਰਾਂ ਨੇ ਖੜ੍ਹਾਈ ਆਪਣੇ ਗੇਟ ਵਿੱਚ ਸਕੂਟਰੀ ਅਤੇ ਫਿਰ ਮੈਂ ਸਕੂਟਰੀ ਨਾਲ ਲੈਣ ਲੱਗਾ ਪੰਗੇ, ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀਆਂ ਦੀ ਆਦਤ ਹੀ ਹੁੰਦਾ ਪੰਗੇ ਲੈਣਾ। ਅਤੇ ਫਿਰ ਗੁਰਫਤਿਹ ਵੀ ਕਹਿੰਦਾ, ਪਾਪਾ ਮੈਨੂੰ ਝੂਟਾ ਦਵਾ ਕੇ ਲਿਆ ਸਕੂਟਰੀ 'ਤੇ। ਸਕੂਟਰੀ ਨਾਲ ਪੰਗੇ ਲੈਂਦੇ ਲੈਂਦੇ ਟੈਂਕੀ ਵੀ ਭਰ ਗਈ ਸੀ। ਤਾਜ਼ੇ ਤਾਜ਼ੇ ਅਤੇ ਠੰਡੇ ਠੰਡੇ ਪਾਣੀ ਨਾਲ ਨਹਾ ਕੇ ਆ ਗਿਆ ਨਜ਼ਾਰਾ। ਨਹਾਉਣ ਤੋਂ ਬਾਅਦ ਹੋ ਗਿਆ ਸੀ ਮੇਰਾ ਚਾਹ ਦਾ ਟਾਈਮ। ਫਿਰ ਮੈਂ ਮੰਮੀ ਤੋਂ ਖਾਧੀਆਂ ਗਾਲਾਂ, ਕਿਉਂਕਿ ਮੈਂ ਸਾਰੇ ਦਾ ਸਾਰਾ ਦੁੱਧ ਚਾਹ ਦੇ ਵਿੱਚ ਉਲਟਾ ਦਿੱਤਾ ਅਤੇ ਮੈਂ ਭਰ ਲਿਆ ਆਪਣਾ ਚਾਹ ਦਾ ਵੱਡਾ ਸਾਰਾ ਜਿਹਾ ਗਲਾਸ। ਇੰਨੇ ਨੂੰ ਗੁਰਫਤਿਹ ਬਾਹਰ ਆ ਗਿਆ ਅਤੇ ਕਹਿੰਦਾ, ਪਾਪਾ ਤੂੰ ਕੱਲਾ ਕੱਲਾ ਚਾਹ ਪੀ ਜਾਂਦਾ, ਕਹਿੰਦਾ ਮੈਨੂੰ ਤੂੰ ਚਾਹ ਵੀ ਨਹੀਂ ਪੁੱਛੀ। ਫਿਰ ਮੈਂ ਗੁਰਫਤਿਹ ਖਾਤਰ ਬਣਾਈ ਦੁਬਾਰਾ ਚਾਹ ਅਤੇ ਗੁਰਫਤਿਹ ਕਹਿੰਦਾ ਬਸ, ਕਹਿੰਦਾ ਇਹ ਤਾਂ ਬਹੁਤ ਥੋੜ੍ਹੀ ਚਾਹ ਹੈਗੀ। ਕਹਿੰਦਾ ਮੈਂ ਤਾਂ ਤੇਰੇ ਜਿੰਨੀ ਚਾਹ ਪੀਣੀ ਆ ਜਿੰਨੀ ਚਾਹ ਤੂੰ ਪੀਤੀ ਆ। ਇੱਕ ਤਾਂ ਇਹ ਮੇਰੀ ਰੀਸ ਬੜੀ ਕਰਦਾ ਹੈਗਾ। ਅਤੇ ਫਿਰ ਗੁਰਫਤਿਹ ਨੇ ਵੀ ਪਾ ਲਏ ਕੱਪੜੇ ਲਾਲ ਗੁਲਾਲ ਨਹਾ ਕੇ ਮੇਰੀ ਰੀਸ ਨਾਲ। ਇੱਕ ਤਾਂ ਇਹ ਮੇਰੀ ਰੀਸ ਬਹੁਤ ਹੀ ਜ਼ਿਆਦਾ ਕਰਦਾ ਹੈਗਾ। ਜੋ ਕੰਮ ਮੈਂ ਕਰਦਾ ਉਹੀ ਕੰਮ ਕਹਿੰਦਾ ਮੈਂ ਵੀ ਕਰੂੰਗਾ। ਮੈਂ ਬਹੁਤ ਹੀ ਜ਼ਿਆਦਾ ਬੋਰ ਹੋ ਰਿਹਾ ਸੀ। ਫਿਰ ਮੈਂ ਗੁਰਫਤਿਹ ਨੂੰ ਨਾਲ ਲਿਜਾ ਕੇ ਗੁਆਂਢੀਆਂ ਦੇ ਬਾਗਲ 'ਚੋਂ ਤੋੜ ਕੇ ਲੈ ਕੇ ਆਇਆ ਜਾਮਣਾਂ। ਵੈਸੇ ਥੋੜ੍ਹੇ ਥੋੜ੍ਹੇ ਜਾਮਣ ਜ਼ਰੂਰ ਖਾਣੀਆਂ ਚਾਹੀਦੀਆਂ ਨੇ, ਕਿਉਂਕਿ ਹੈਲਥ ਲਈ ਬਹੁਤ ਹੀ ਜ਼ਿਆਦਾ ਚੰਗੀਆਂ ਨੇਗੀਆਂ। ਆਹ ਵੇਖੋ, ਫਤਿਹ ਨੇ ਜਾਮਣਾਂ ਖਾ ਖਾ ਕੇ ਦੰਦ ਤੇ ਜੀਭ ਜਾਮਣੀ ਜਾਮਣੀ ਕਰ ਲਈ। ਜਾਮਣਾਂ ਖਾਣ ਤੋਂ ਬਾਅਦ ਜੋ ਗੁਰਫਤਿਹ ਨੇ ਖਿਲਾਰਾ ਪਾਇਆ ਹੋਇਆ ਸੀ ਉਹ ਸਾਰਾ ਕੀਤਾ ਇਕੱਠਾ ਅਤੇ ਫਿਰ ਬੈੱਡ ਨੂੰ ਇਕੱਠਾ ਕਰਕੇ ਬਣਾਇਆ ਉਹਦਾ ਸੋਫਾ ਅਤੇ ਗੁਰਫਤਿਹ ਗਿਆ ਫਿਰ ਉੱਪਰ ਲੇਟ ਮੌਜਾਂ ਨਾਲ। ਇਹ ਸਭ ਕਰਦੇ ਕਰਦੇ ਹੋ ਗਈ ਰਾਤ। ਗੁਰਫਤਿਹ ਨੇ ਚੱਕਿਆ ਆਪਣਾ ਬੈਗ, ਕਿਉਂਕਿ ਹੁਣ ਹੋ ਗਿਆ ਸੀ ਗੁਰਫਤਿਹ ਦੀ ਸਟੱਡੀ ਦਾ ਟਾਈਮ। ਅਤੇ ਫਿਰ ਗੁਰਫਤਿਹ ਨੂੰ ਕਰਵਾਇਆ ਮੈਂ ਪੰਜਾਬੀ ਦਾ ਵਰਕ। ਤੁਸੀਂ ਵੀ ਸਾਰੇ ਜਾਣੇ ਪੰਜਾਬੀ ਜ਼ਰੂਰ ਪੜ੍ਹਿਆ ਕਰੋ ਅਤੇ ਪੰਜਾਬੀ ਲਿਖਣਾ ਵੀ ਸਿੱਖੋ, ਕਿਉਂਕਿ ਪੰਜਾਬੀ ਆਪਣੀ ਮਾਂ ਬੋਲੀ ਆ ਅਤੇ ਇਸ ਤੋਂ ਉੱਪਰ ਕੁਛ ਨਹੀਂ ਹੈਗਾ ਆਪਣੇ ਲਈ। ਸੋ ਮਾਂ ਬੋਲੀ ਨੂੰ ਪਿਆਰ ਕਰੋ।
ਤੇ ਮਾਂ ਬੋਲੀ ਦਾ ਸਤਿਕਾਰ ਕਰੋ। ਤੇ ਚਲੋ ਹੁਣ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਤੁਹਾਡੀ ਮਰਜ਼ੀ ਆ, ਜਿਵੇਂ ਤੁਹਾਨੂੰ ਠੀਕ ਲੱਗੇ। ਅੱਜ ਇੱਕ ਡਿਫਰੈਂਟ ਜਿਹਾ ਕਨਸੈਪਟ ਬਣਾਇਆ ਸੀ, ਦੇਖਦੇ ਆ ਤੁਹਾਨੂੰ ਇਹ ਪਸੰਦ ਆਉਂਦਾ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ।